ਹੋ ਤੁਸੀਂ ਕੀ ਗੱਲ, ਕਿੱਥੇ ਰਹਿੰਦੇ ਹੋ ਅੱਜ ਕੱਲ੍ਹ?
ਬਸ ਬਾਈ ਦੁਨੀਆ ਤੋਂ
ਮਸਾਂ ਟੋਲੇ ਹੋ ਤੁਸੀਂ ਤਾਂ, ਬਹੁਤ ਦੂਰੋਂ ਲਿਆ ਜਾ ਜਾ ਕੇ। ਕਿੱਥੇ ਬੈਠੇ ਹੋ ਤੁਸੀਂ ਪਤਾਲ ਦੀਆਂ ਜੜ੍ਹਾਂ 'ਚ ਜਾ ਕੇ?
ਕੋਈ ਵਾਹਿ ਵਾਹਿਗੁਰੂ ਦਾ ਨਾਮ ਲੈਂਦੇ ਆ, ਬਸ ਸਮਾਂ ਕੱਢ ਰਹੇ ਹਾਂ।
ਤੇ ਬਾਬਾ ਜੀ, ਇਲੈਕਸ਼ਨਾਂ ਬਾਰੇ ਕੀ ਵਿਚਾਰ ਨੇ ਤੁਹਾਡੇ, ਕੀ ਕਹਿੰਦੇ ਆ ਫਿਰ ਐਤਕੀ?
ਭਾਈ ਮੈਂ ਨਾ ਅਕਾਲੀ ਦਲ ਨੂੰ ਪਸੰਦ ਕਰਦਾ, ਜੇ ਸਰਕਾਰ ਅਕਾਲੀ ਦਲ ਦੀ ਆ ਜੇ ਭਲਾ ਕਰ ਦੂ ਲੋਕਾਂ ਦੀ, ਨਹੀਂ ਤਾਂ ਕੰਮ ਖਰਾਬ ਹੈ ਆਪਣੇ। ਕਾਂਗਰਸ ਨੇ ਵੀ ਭੱਠਾ ਬਿਠਾਤਾ, ਮੋਦੀ ਨੇ ਜਮੀ ਭੱਠਾ ਬਿਠਾਤਾ ਕਿਸਾਨਾਂ ਦਾ।
ਹੋਰ ਹੁਣ ਐ- ਐਤਕੀ ਤੁਸੀਂ ਜਾਣੀ ਕਿਹਨੂੰ ਮੰਨਦੇ ਹੋ ਵੀ ਕੌਣ ਜਿੱਤੂਗਾ?
ਨਾ ਜਿੱਤਣ ਦੀ ਗੱਲ ਨਹੀਂ ਕਰ ਰਿਹਾ ਮੈਂ ਨਾ ਭਾਈ, ਅਕਾਲੀ ਦਲ ਨੂੰ ਸਪੋਰਟ ਕਰ ਰਿਹਾ। ਗਾਹਾਂ ਵਾਹਿਗੁਰੂ ਨੂੰ ਪਤਾ ਕਿਹਨੇ ਜਿੱਤਣਾ।
ਅਕਾਲੀ ਦਲ ਨੇ ਜ਼ਿਮੀਂਦਾਰਾਂ ਦੀ ਕੋਈ ਬਹੁਤੀ ਸਪੋਰਟ ਤਾਂ ਕੀਤੀ ਨਹੀਂ ਹੈ। ਆਹ ਮੋਰਚੇ ਦੇ ਵਿੱਚ ਅਕਾਲੀ ਦਲ ਬਿੱਲ ਪਾਸ ਕਰਾਉਣ 'ਚ ਨਾਲ ਰਿਹਾ, ਬਾਅਦ ਚ ਲਹਿਦਾ ਰਿਹਾ।
ਨਹੀਂ, ਉਹਨਾਂ ਨੇ ਆਪਣਾ ਸਮ ਸਮ ਗੱਠ ਜੋੜ ਜੋੜਿਆ ਭਾਈ, ਤੋੜਿਆ ਉਹਨਾਂ ਨੇ।
ਨਾ ਬਾ- ਹਰਸਿਮਰਤ ਕੌਰ ਬਾਦਲ ਦੇ ਦਸਤਖਤ ਨੇ ਐਮਪੀ ਹੁੰਦੇ ਹੋਏ, ਪਾ ਇਹਦੇ ਸੁਖਬੀਰ ਬਾਦਲ ਦੇ ਸਾਈਨ ਨੇ ਜਦ ਇਹ ਪਾਸ ਹੋਇਆ ਬਿੱਲ।
ਨਹੀਂ ਕੋਈ ਬਿੱਲ ਮਤਲਬ ਚਲੋ ਕਿਹੜਾ ਗੱਲ ਹੋ ਗਈ ਹੋ ਗਈ, ਪਰ ਫੇਰ ਵੀ ਉਹਨੇ ਡਟ ਕੇ ਕ- ਕਿਸਾਨਾਂ ਦਿੱਲੀ ਪੂਰਾ ਮੋ- ਮੋਰਚੇ ਨੂੰ ਪੂਰੀ ਸ- ਸਹਿਯੋਗ ਦਿੱਤਾ।
ਅੱਛਾ, ਮੋਰਚੇ ਨੂੰ ਸਹਿਯੋਗ ਦੇਣਾ ਠੀਕ ਹੈ ਵੀ ਇਹਦੇ ਨਾਲ ਅਕਾਲੀ ਦਲ ਨੇ ਜਾਣੀ ਉਹ ਕਰਿਆ, ਪਰ ਅਕਾਲੀ ਦਲ ਨੂੰ ਤਾਂ ਪਹਿਲਾਂ ਹੀ ਚਾਹੀਦਾ ਸੀ ਇਹ।
ਹਾਂ। ਹੂੰ। ਹਾਂ। ਨਹੀਂ, ਸਾਡੇ ਨਾਲ ਅਸੀਂ ਬਾਦਲ ਸਾਹਿਬ ਦਾ ਦੇ ਕੀ ਦੇਣ ਦੇ ਸਕਦੇ ਹਾਂ, ਕਿਹੜੇ ਬੜਾ ਬਾਦਲ ਸਾਹਿਬ ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਬਹੁਤ ਸਤਿਕਾਰਯੋਗ ਤੇ ਉਹਦੇ ਅਸੀਂ ਭਾਈ ਬਹੁਤ ਰਿਣੀ ਆ, ਉਹਦਾ ਅਸੀਂ ਕੁਛ ਦੇ ਨਹੀਂ ਸਕਦੇ। ਸਾਡੇ ਵਾਸਤੇ ਉਹਨੇ ਮੋਟਰਾਂ ਕੀ ਮੰਡੀਆਂ ਸਾਡੇ ਪਿੰਡਾਂ 'ਚ ਲਿਆਂਦੀਆਂ ਉਹਨੇ, ਮੋਟਰਾਂ ਲਵਾਈਆਂ ਉਹਨੇ, ਸਾਨੂੰ ਮਤਲਬ ਜ਼ਿਮੀਂਦਾਰਾਂ ਨੂੰ ਬਹੁਤ ਕੁਛ ਦਿੱਤਾ ਉਹਨੇ।
ਹੂੰ।
ਬਾਦਲ ਵਰਗਾ ਕੋਈ ਦੁਨੀਆ 'ਤੇ ਆਇਆ ਨਹੀਂ ਯਾਰ, ਮੁੜ ਕੇ ਆਉਣਾ ਵੀ ਨਹੀਂ।
ਮੈਂ ਬਾਦਲ ਸਾਹਿਬ ਬਾਰੇ, ਬੜੇ ਬਾਦਲ ਸਾਹਿਬ ਬਾਰੇ ਤੁਹਾਨੂੰ ਮੈਂ ਦਿਖਾ ਸਕਦਾ। ਇਹ ਬਾਦਲ ਸਾਹਿਬ ਨੇ ਇਹ ਗੱਲ ਕਹੀ ਸੀ ਜ਼ਿਮੀਂਦਾਰਾਂ ਨੂੰ ਵੀ ਇਹ ਬਿੱਲ ਤੁਹਾਡੇ ਵਾਸਤੇ ਇੰਨਾ ਫਾਇਦੇਮੰਦ ਹੈ ਵੀ ਇੰਨਾ ਕਦੇ ਵੀ ਨਹੀਂ ਹੋਇਆ।
ਹੂੰ। ਇਹ ਚਲੋ ਕੋਈ ਗੱਲ ਨਹੀਂ, ਇਹ ਗੱਲਾਂ ਸਰਕ- ਲੋਕ ਬਿਆਨ ਨਹੀਂ ਨਹੀਂ, ਲੋਕ ਬਿਆਨ ਨੂੰ ਤੋੜ ਮੋੜ ਕੇ ਪੇਸ਼ ਕਰ ਦਿੰਦੇ ਨੇ।
ਕੀ ਉਮਰ ਦਾ ਲਿਹਾਜ਼ ਕਰਕੇ ਹੋ ਗਿਆ ਵੀ? ਹੂੰ। ਨਹੀਂ, ਬਿਆਨ ਤਾਂ ਨਹੀਂ ਤੋੜ ਮਰੋੜ ਕੇ ਪੇਸ਼, ਕ- ਉਮਰ ਦਾ ਲਿਹਾਜ਼ ਕਰਕੇ ਹੋ ਗਿਆ।
ਨਾ ਨਾ, ਉਹਦਾ ਬਸ ਸਤਿਕਾਰ ਬਹੁਤ ਕਰਦਾ ਜੀ ਬੜੇ ਬਾਦਲ ਦਾ, ਚਲੋ ਦੁਨੀਆ 'ਚ ਬਾਗੇ, ਪਰ ਉਹਦੇ ਵਰਗੀ ਬਾਬਾ
ਫੇਰ ਵੀ ਨੱਬੇ ਪਚਾਨਵੇਂ ਸਤਾਨਵੇਂ ਸਾਲ ਦੀ ਜਾ ਕੇ ਉਮਰ ਤੇ ਜਾ ਕੇ ਕੋਈ ਫਰਕ ਪੈ ਜਾਂਦਾ ਕੋਈ, ਇਹ ਮੰਨਦੇ ਹੋ ਤੁਸੀਂ?
ਨਾ ਨਾ, ਬਾਬਾ ਬੋਹੜ ਬੋਹੜ ਰਹੂਗਾ ਜੀ।
ਅੱਛਾ, ਫੇਰ ਹੁਣ ਮੋਦੀ ਬਾਰੇ ਕੀ ਵਿਚਾਰ ਨੇ ਤੁਹਾਡੇ?
ਦੇਖੋ ਜੀ ਮੋਦੀ ਬਾਰੇ,
ਤੁਹਾਡਾ ਨੌ ਮਾਸ ਦਾ ਰਿਸ਼ਤਾ ਰਿਹਾ ਅਕਾਲੀਆਂ ਦਾ ਉਹਨਾਂ ਨਾਲ।
ਚਲੋ ਸਮਾਂ ਨਾਲ ਸਰਕਾਰ ਵੀਹ ਸਾਲ ਉਹਨੇ ਕੱਢ ਲਏ, ਕੋਈ ਗੱਲ ਨਹੀਂ, ਸਹੀ ਚੱਲਦੀ ਮੋਦੀ, ਪਰ ਮੋਦੀ ਸਾਡਾ ਦੁਸ਼ਮਣ ਬਣ ਗਿਆ ਪੰਜਾਬੀਆਂ ਦਾ।
ਹੂੰ।
ਪਰ ਜੇ ਮੋਦੀ ਉੱਤੇ ਆ ਗਿਆ, ਸਾਡਾ ਖਤਮ ਆ ਪੰਜਾਬ। ਫਿਰ ਲੈ
ਫਿਰ ਕਾਂਗਰਸ ਠੀਕ ਹੈ ਇਸ ਵਾਸਤੇ?
ਇਸ ਨਾਲ ਆਪ ਕਹਿਣਾ ਕੋਈ ਮਰਜ਼ੀ ਸਰਕ ਉੱਤੇ ਕਿਹੜੀ ਮਰਜ਼ੀ ਮਤਲਬ ਸਰਕਾਰ ਬਣ ਜੇ, ਪਰ ਅਸੀਂ ਮੋਦੀ ਨੂੰ ਹਟਾਉਣਾ ਚਾਹੁੰਦੇ ਹਾਂ।
ਇਹਦਾ ਰੀਜਨ ਕੀ ਹੈ?
ਇਹਨੇ ਮਤਲਬ ਇਹ ਹਿੰਦੂਵਾਦ ਬਣ ਗਿਆ ਜੇ ਰਾਸ਼ਟਰਪਤੀ ਬਣਾਉਣ ਨੂੰ ਚਾਹੁੰਦਾ ਹਿੰਦੁਸਤਾਨ ਦਾ, ਮਤਲਬ ਅਰ ਸਾਡਾ ਖਤਮ ਕਰ ਦੂ ਇਹ ਪੰਜਾਬੀਆਂ ਨੂੰ, ਨਹੀਂ ਤਾਂ ਫਿਰ ਲਹਿਰ ਉੱਠੂਗੀ ਕੋਈ, ਇਹਦਾ ਫਿਰ ਖਾਲਿਸਤਾਨ ਬਣੂਗਾ ਫਿਰ ਪੰਜਾਬ ਦਾ। ਸੂਰਮੇ ਆਪੇ ਉੱਠਣ ਤੇ ਫਿਰ।
ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।